ਕਹਿੰਦੇ Tinder Tinder ਹੋਈ ਪਈ ਹੈ।
ਅੰਮ੍ਰਿਤਪਾਲ ਨਹੀਂ, ਅਸ਼ਲੀਲਪਾਲ ਦੀਆਂ ਕਰਤੂਤਾਂ ਜਨਤਕ ਹੋ ਰਹੀਆਂ ਜੀ। When I finish FUCKING you, my brother will join. ਮੈਂ ਕਹਿੰਦਾ ਜੀ, ਇੱਕ ਇੱਕ ਪੇਜ, ਇੱਕ ਇੱਕ ਮੈਸੇਜ ਪੜਨ ਵਾਲਾ ਇਹਦਾ, ਇਸ ਬੰਦੇ ਦਾ। Anyone can FUCK anyone like family orgy ਭੈਣ ਦੀ।
ਨਹੀਂ, ਇਹ ਭੈਣ ਦੇ ਨਾਲ ਮਤਲਬ ਕੀ ਹੈ?
ਹਾਂਜੀ, ਬਿਲਕੁਲ ਬਿਲਕੁਲ। I am FUCKING you in ਕੁੱਤੇ ਵਾਲਾ ਤਰੀਕਾ। ਮਮ, ਡੈਡ, ਸਿਸਟਰ, ਬ੍ਰਦਰ, ਭਾਬੀ, they can watch us and join if they want. ਪਿਓ ਦੇ ਰਿਸ਼ਤੇ ਦੀ, ਮਾਂ ਦੇ ਰਿਸ਼ਤੇ ਦੀ, ਭਾਬੀ ਦੇ ਰਿਸ਼ਤੇ ਦੀ, ਭੈਣ ਦੇ ਰਿਸ਼ਤੇ ਦੀ ਜੱਖਣਾ ਵੜਤੀ। ਸੰਤ ਬਾਬਾ ਜਰਨੈਲ ਸਿੰਘ ਜੀ ਦੀ ਜੁੱਤੀ ਦੀ ਧੂੜ ਦੇ ਬਰਾਬਰ ਨਹੀਂ ਹੈਗਾ ਇਹ ਜੋ ਇਹਨੇ ਕੀਤਾ। ਤੇ ਮੈਂ ਸੰਤ ਬਾਬਾ ਜਰਨੈਲ ਸਿੰਘ ਜੀ ਕੋਲ ਲਿਜਾ ਕੇ ਇਹ ਦਿਖਾਵਾਂ ਸਾਰੇ, ਉਹੀ ਜੁੱਤੀ ਸੰਤ ਬਾਬਾ ਜਰਨੈਲ ਸਿੰਘ ਜੀ ਮਾਰ ਮਾਰ ਇਹਨੂੰ ਗੰਜਾ ਨਹੀਂ ਕਰ ਦੇਣਗੇ?
ਇਹ ਜਿਹਦੇ ਨਾਲ chat ਹੋ ਰਹੀ ਹੈ ਕੁੜੀ ਨਾਲ, ਉਹ ਲਿਖਦੀ ਹੈ, "Who has the most used in your family?" ਅੱਗੇ ਕੀ ਲਿਖਦਾ ਹੈ?
ਮਾਈ ਚਾਚੀ, how do you know that I used her and my dad also? ਚਾਚੀ ਦੇ ਨਾਲ ਖੇਹ ਖਾਧੀ ਕਹਿੰਦਾ ਆ ਇਹਨੇ ਤੇ ਇਹਦੇ ਪਿਓ ਨੇ। ਉਹ ਆਉਣ ਵਾਲੇ ਟਾਈਮ 'ਚ ਹੋ ਸਕਦਾ ਹਰੀ ਨੌ ਤੋਂ ਬਾਅਦ ਇਹ ਮੇਰਾ ਕਤਲ ਕਰ ਦੇਣ, ਪਰ ਇਹ ਨਹੀਂ ਰੁਕਣਾ। ਹੋ ਸਕਦਾ ਅਗਲੀ ਪ੍ਰੈਸ ਕਾਨਫਰੰਸ ਦੇ ਵਿੱਚ ਇਹਨਾਂ ਦੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਕੀ ਹੁੰਦਾ ਰਿਹਾ, ਵੀਡੀਓ ਸਬੂਤ ਜਨਤਕ ਕਰ ਦਾਂਗਾ। ਕਿਹੜੇ ਕਿਹੜੇ ਮੁੰਡੇ ਜਿਹੜੇ ਨਸ਼ਾ ਛੁਡਾਉਣ ਆਏ, ਉਹਨਾਂ ਦੇ ਡਾਂਗਾ ਕਿੱਥੇ ਕਿੱਥੇ ਪਾਈਆਂ ਤੇ 13 13 ਟਾਂਕੇ ਕਿੱਥੇ ਲੱਗੇ, ਕਿਹੜੀ ਐਂਬੂਲੈਂਸ ਚੱਕ ਕੇ ਲੈ ਕੇ ਗਈ, ਕਿਹੜੇ ਹਸਪੀਟਲ 'ਚ ਭਰਤੀ ਕਰਾਏ, ਤੇ ਅੱਗੇ ਉਹ ਲਓ, ਫਿਰ ਉਹ ਵੀ ਕਰ ਦਾਂਗਾ ਜਨਤਕ।
ਕਹਿੰਦੇ Tinder Tinder ਹੋਈ ਪਈ ਹੈ। ਜਦੋਂ ਦੀ ਦੈਨਿਕ ਭਾਸਕਰ ਦੇ ਉੱਤੇ ਐਕਸਕਲੂਸਿਵ ਖਬਰ ਲੱਗੀ ਹੈ ਕਿ Amritpal Singh ਦੀ, ਜੀ ਹਾਂ, ਮੈਂਬਰ ਪਾਰਲੀਮੈਂਟ Amritpal Singh ਦੀ Tinder ਐਪ ਦੇ ਉੱਤੇ 6 ਕੁੜੀਆਂ ਦੇ ਨਾਲ 238 ਵਾਰ ਤੋਂ ਵੱਧ ਅਸ਼ਲੀਲ chat ਸਾਹਮਣੇ ਆਈ ਹੈ, ਉਦੋਂ ਲੋਕ ਇਹੀ ਸਵਾਲ ਪੁੱਛ ਰਹੇ ਨੇ ਕਿ ਆਖਰ Tinder ਕੀ ਹੈ। ਤੁਸੀਂ ਦੇਖ ਰਹੇ ਹੋ the khabarsaar, ਮੈਂ ਹਾਂ ਤੁਹਾਡੇ ਨਾਲ thakur amandeep singh. ਇਸ ਬਾਰੇ ਗੱਲਬਾਤ ਕਰਾਂਗੇ। ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਭਗਤ ਸਿੰਘ ਦੁਆਬੀ ਵੱਲੋਂ। ਮਾਮਲਾ ਕੀ ਹੈ, ਸਾਰੀ ਗੱਲ ਪੁੱਛਾਂਗੇ। ਭਗਤ ਸਿੰਘ ਜੀ, ਸਭ ਤੋਂ ਪਹਿਲਾਂ ਬਹੁਤ ਸਵਾਗਤ ਹੈ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।
ਦੈਨਿਕ ਭਾਸਕਰ ਦੇ ਵਿੱਚ ਵੀ ਖਬਰ ਲੱਗੀ ਹੈ, ਐਕਸਕਲੂਸਿਵ ਖਬਰ ਲੱਗੀ ਹੈ। ਤੁਸੀਂ ਵੀ ਕੁਝ ਚੈਟਸ ਜਿਹੜੀਆਂ ਨੇ ਉਹ ਲੈ ਕੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਇਹ ਮਾਮਲਾ ਕੀ ਹੈ? Tinder Tinder ਕਿਉਂ ਹੋਈ ਪਈ ਹੈ?
ਅੰਮ੍ਰਿਤਪਾਲ ਦੀਆਂ ਕਰਤੂਤਾਂ ਜਨਤਕ ਹੋ ਰਹੀਆਂ ਜੀ। ਅੰਮ੍ਰਿਤਪਾਲ ਨਹੀਂ, ਅਸ਼ਲੀਲਪਾਲ ਦੀਆਂ ਕਰਤੂਤਾਂ ਜਨਤਕ ਹੋ ਰਹੀਆਂ ਜੀ। ਠੀਕ ਆ, ਜਿਹੜਾ ਇਹ ਬੰਦਾ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਨਕਲ ਕਰਦਾ ਫਿਰਦਾ ਸੀ, ਸੰਤ ਬਾਬਾ ਜਰਨੈਲ ਸਿੰਘ ਜੀ ਵਾਂਗੂ ਦਸਤਾਰ ਬੰਨ੍ਹ ਕੇ, ਸੰਤ ਬਾਬਾ ਜਰਨੈਲ ਸਿੰਘ ਜੀ ਦੇ ਪਿੰਡ ਜਾ ਕੇ ਦਸਤਾਰਬੰਦੀ ਕਰਾ ਕੇ ਇੱਕ ਢੋਂਗ ਕੀਤਾ ਇਹਨੇ ਸੰਤ ਬਾਬਾ ਜਰਨੈਲ ਸਿੰਘ ਜੀ ਵਰਗਾ ਬਣਨ ਦਾ। ਠੀਕ ਆ, ਪਰ ਅਸਲ ਦੇ ਵਿੱਚ ਜੋ ਨਿਕਲਿਆ ਇਹ ਅਸ਼ਲੀਲਪਾਲ ਦਾ Tinder ਐਪ। ਮੈਂ ਪਹਿਲਾਂ ਤਾਂ ਲੋਕਾਂ ਨੂੰ ਦੱਸਦਾ Tinder ਹੈ ਕੀ ਆ। Tinder ਨਾ ਮੁੰਡੇ ਕੁੜੀਆਂ ਦੇ ਗੰਦ ਪਾਉਣ ਨੂੰ, ਖੇਹ ਖਾਣ ਨੂੰ। ਹੁਣ ਖੇਹ ਖਾਣਾ ਤੁਸੀਂ ਸਮਝਦੇ ਹੋ, ਕੁੜੇ ਮੁੰਡਿਆਂ ਦਾ ਖੇਹ ਖਾਣ ਨੂੰ, ਠੀਕ ਆ, ਕੁਆਰੇ ਕੁੜੀਆਂ ਮੁੰਡਿਆਂ ਦੇ, ਵਿਆਹੇ ਕੁੜੀਆਂ ਮੁੰਡਿਆਂ ਦੇ ਖੇਹ ਖਾਣ ਨੂੰ ਇੱਕ ਐਪ ਬਣਾਈ ਹੋਈ ਆ। ਉੱਥੇ ਮਿਲ ਕੇ ਚੈਟਾਂ 'ਚ ਲੋਕੀ ਖੇਹ ਖਾਂਦੇ ਨੇ।
ਚੈਟਾਂ 'ਚ ਖੇਹ ਖਾਂਦੇ ਨੇ, ਉਸ ਤੋਂ ਬਾਅਦ ਮਿਲ ਕੇ ਇੱਧਰ ਉੱਧਰ ਖੇਹ ਖਾਂਦੇ ਨੇ। ਬਹੁਤ ਗੰਦੇ ਲੈਵਲ ਦਾ ਉੱਥੇ ਗੰਦ ਪੈਂਦਾ। ਉੱਥੇ ਇਹਦੀ ਅੰਮ੍ਰਿਤਪਾਲ ਦੀ ਆਈਡੀ ਆ ਸਭ ਤੋਂ ਪਹਿਲਾਂ ਤਾਂ, ਠੀਕ ਹੈ ਜੀ। ਔਰ ਆਈਡੀ ਤੋਂ ਬਾਅਦ ਫਿਰ ਇਹਦੀਆਂ ਜਦੋਂ ਰਿਕਵਰ ਹੁੰਦੀਆਂ ਚੈਟਾਂ ਚੂਟਾਂ ਰਿਕਵਰ ਹੁੰਦੀਆਂ।
ਚੈਟਾਂ ਤੇ ਆਵਾਂਗੇ, ਲੇਕਿਨ ਤੁਸੀਂ ਆਈਡੀ ਦਿਖਾਈ ਹੈ, ਲੋਕ ਇਹ ਵੀ ਸਵਾਲ ਕਰਨਗੇ ਵੀ ਇਹ ਜਿਹੜੀ ਆਈਡੀ ਹੈ ਉਹ ਹੋ ਸਕਦਾ ਫੇਕ ਵੀ ਹੋਵੇ।
ਹਾਂ, ਇੱਥੇ ਆ ਜਾਂਦੇ ਹਾਂ, ਬਿਲਕੁਲ ਬਿਲਕੁਲ, ਪੁਆਇੰਟ ਟੂ ਪੁਆਇੰਟ ਚੱਲਦੇ ਹਾਂ। ਜਦੋਂ ਇਹ chat Punjab Police ਦੇ ਕੋਲ ਇਹ ਚੈਟਾਂ ਪਹੁੰਚਦੀਆਂ ਨੇ, ਸਕਰੀਨਸ਼ਾਟਸ ਪਹੁੰਚਦੇ ਨੇ, Punjab Police ਉਸ ਤੋਂ ਬਾਅਦ ਨਾ ਬੜੀ ਸਮਝਦਾਰੀ ਵਾਲਾ ਕੰਮ ਕਰਦੀ ਆ, ਕਿਉਂਕਿ Punjab Police ਰੋਟੀ ਨੂੰ, ਪੁਲਿਸ ਕੋਈ ਵੀ ਹੋਵੇ, ਕਿਸੇ ਵੀ ਦੇਸ਼ ਦੀ ਹੋਵੇ, ਰੋਟੀ ਨੂੰ ਚੋਚੀ ਤਾਂ ਨਹੀਂ ਆਖਦੀ। ਉਹਨਾਂ ਨੇ ਕਿਹਾ ਵੀ ਇਹਨਾਂ ਨੇ ਨਾ ਇੱਕ ਬਹਾਨਾ ਫੜਿਆ ਹੋਇਆ ਹਰ ਵਾਰ, AI ਦੀ ਬਣੀ ਹੋਈ ਆ ਜੀ, AI ਦੀ ਬਣੀ ਹੋਈ ਆ। ਇਹਨਾਂ ਕੋਲ ਇੱਕੋ ਹੀ ਬਹਾਨਾ ਹੁੰਦਾ, AI ਦੀ ਬਣੀ ਹੋਈ ਆ। ਹਾਲਾਂਕਿ ਇਹਨਾਂ ਕੋਲੋਂ AI ਦੀ ਸਭ ਤੋਂ ਵੱਡਾ ਦੁਸ਼ਮਣ ਮੈਂ ਇਹਨਾਂ ਦਾ, ਅੱਜ ਤੱਕ ਇਹਨਾਂ ਤੋਂ ਮੇਰੀ ਕੋਈ AI ਦੀ chat ਹੀ ਨਹੀਂ ਬਣੀ, ਨਾ ਮੇਰੀ AI ਦੀ ਕੋਈ ਵੌਇਸ ਬਣੀ, ਨਾ ਮੇਰਾ AI ਦਾ ਕੋਈ ਵੀਡੀਓ ਬਣਿਆ, ਹਨਾ? ਜੇ AI ਦੇ ਨਾਲ ਬਣਾਉਣਾ ਇੰਨਾ ਹੀ ਆਸਾਨ ਹੋਵੇ। ਪਰ ਚਲੋ ਇਹਨਾਂ ਦਾ ਕੰਡਾ ਕੱਢਤਾ AI ਵਾਲਾ Punjab Police ਨੇ। ਕਿਵੇਂ? Punjab Police ਨੇ ਉਸ chat ਦੇ ਬਾਰੇ Tinder ਐਪ ਨੂੰ ਪੁੱਛਿਆ ਕਿ Tinder ਐਪ ਨੂੰ ਪੁੱਛਿਆ ਕਿ ਆਹ ਅੰਮ੍ਰਿਤਪਾਲ ਸੰਧੂ ਦਾ ਜਿਹੜਾ ਖਾਤਾ ਆ, ਇਹਨੂੰ ਵੈਰੀਫਾਈ ਕਰਕੇ ਦਿਓ। Tinder ਐਪ ਨੇ ਹੁਣ ਵੈਰੀਫਾਈ ਕਿਵੇਂ ਕਰਕੇ ਦਿੱਤਾ ਹੋਣਾ? Tinder ਐਪ ਨੇ ਦੱਸਿਆ ਹੋਣਾ ਕਿ ਕਿਹੜੇ IP location ਦੇ ਉੱਤੇ, ਕਿਹੜੀ ਡਿਵਾਈਸ, ਕਿਹੜੇ ਮੋਬਾਈਲ 'ਚ, ਕਿਹੜੇ ਮੋਬਾਈਲ ਨੰਬਰ ਤੋਂ, ਕਿਹੜੇ ਈਮੇਲ ID ਤੋਂ ਇਹ ਖਾਤਾ ਬਣਿਆ। ਜਦੋਂ ਉਹ ਸਾਰੀਆਂ ਡਿਟੇਲਸ Punjab Police ਕੋਲ ਪਹੁੰਚੀਆਂ ਹੋਣੀਆਂ, ਤੇ ਅੱਜ ਹਰੀਨੌ ਦੇ ਕਤਲ ਕੇਸ ਦੀ ਸੁਣਵਾਈ ਚੱਲ ਰਹੀ ਆ ਤੇ ਕੋਰਟ ਮੇ ਅਟੈਚ ਕੀ chat, Punjab Police ਨੇ chat ਅਟੈਚ ਕਰਤੀ ਆ। ਹੁਣ Punjab Police ਐਡੀ ਬੇਵਕੂਫ ਨਹੀਂ ਹੈ, ਐਡੀ ਰੋਟੀ ਨੂੰ ਚੋਚੀ ਨਹੀਂ ਕਹਿੰਦੀ ਹੈਗੀ ਕਿ ਚਾਰ ਸਕਰੀਨਸ਼ਾਟ ਲੈ ਕੇ ਜੱਜ ਸਾਹਿਬ ਦੇ ਸਾਹਮਣੇ ਪਹੁੰਚ ਗਈ ਹੋਣੀ ਆ। ਉਹਨਾਂ ਨੇ ਵੈਰੀਫਾਈ ਕੀਤਾ, ਵੈਰੀਫਾਈ ਕਰਕੇ ਉੱਥੇ ਲਾਤਾ ਆ। ਹਰੀਨੌ ਦੇ ਕਤਲ ਦੇ ਵਿੱਚ ਇਹ ਅਟੈਚ ਹੋਈ ਆ। ਹੁਣ ਇਹ ਕੰਡਾ ਜਮਾ ਨਿਕਲ ਚੁੱਕਿਆ ਕਿ ਫੇਕ ਕਹਿ ਦੇਣ, AI ਕਹਿ ਦੇਣ, ਆ ਜਾਣ ਕੋਰਟ ਦੇ ਵਿੱਚ ਅਗਲੀ ਸੁਣਵਾਈ ਤੇ, ਹੁਣ ਉੱਥੇ ਪੇਸ਼ ਤੇ ਜੱਜ ਸਾਹਿਬ ਨੂੰ ਕਹਿਣ ਜੀ ਫੇਕ ਹੈਗੀ ਆ।
ਮਤਲਬ ਹਰੀਨੌ ਕਤਲ ਕਾਂਡ ਦੇ ਵਿੱਚ ਬਤੌਰ ਐਵੀਡੈਂਸ ਇਹ chat ਲਗਾਈ ਗਈ ਹੈ ਤੇ Tinder ਕੰਪਨੀ ਤੋਂ ਉਥੋਂ ਵੈਰੀਫਾਈ ਕਰਵਾ ਕੇ ਫਿਰ ਲਗਵਾਈ ਗਈ ਹੈ।
ਵੈਰੀਫਾਈਡ ਆ ਜੀ, ਵੈਰੀਫਾਈਡ ਕਰਵਾ ਕੇ ਲਵਾਈ ਗਈ ਆ, ਐਦਾਂ ਨਹੀਂ ਹੈਗਾ। ਹੁਣ Tinder ਦਾ ਨਾ ਪੰਜਾਬ ਦੀ ਪੋਲਿਟਿਕਸ ਨਾਲ ਕੋਈ ਲੈਣਾ ਦੇਣਾ, ਨਾ ਦੁਆਬੀ ਨਾਲ ਕੋਈ ਲੈਣਾ ਦੇਣਾ, ਨਾ ਅੰਮ੍ਰਿਤਪਾਲ ਨਾਲ ਕੋਈ ਲੈਣਾ ਦੇਣਾ। Tinder ਇੱਕ US ਦੀ ਐਪ ਆ, ਬਿਲਕੁਲ ਫ੍ਰੀ ਉਹ ਹੈਗੀ ਆ, ਫ੍ਰੀ will app ਹੈਗੀ ਆ। ਉਹਨਾਂ ਨੇ ਜੇ ਕੁਝ ਲਿਖ ਕੇ ਦਿੱਤਾ ਆ, ਉਹਨਾਂ ਨੇ ਕੋਈ ਐਵੀਡੈਂਸ ਦਿੱਤੇ ਆ, ਤਾਂ ਬੜੀ ਸਾਫ਼ ਜਿਹੀ ਗੱਲ ਹੈਗੀ ਆ ਕਿ ਇਹ ਵੈਰੀਫਾਈਡ ਕਰਕੇ ਦਿੱਤਾ ਹੋਣਾ ਨਾ, ਤਾਂ ਹੀ ਪੁਲਿਸ ਗਈ ਆ ਕੋਰਟ ਦੇ ਵਿੱਚ ਲੈ ਕੇ। ਹੁਣ ਇਹ ਵੈਰੀਫਾਈਡ ਹੈਗੀ ਆ। ਹੁਣ ਅੱਗੇ ਆ ਜਾਈਏ, ਇਹਦੇ ਵਿੱਚ ਹੈ ਕੀ ਆ? chat ਤਾਂ ਵੈਰੀਫਾਈਡ ਹੈਗੀ ਆ ਆ, ਠੀਕ ਹੈ। ਇੱਕ ਰਿਪਿਊਟਡ ਅਦਾਰਾ ਜੇ ਖਬਰ ਨੂੰ ਲਾ ਰਿਹਾ ਤੇ ਉਹਦੇ ਤੇ ਮਾਨਹਾਨੀ ਬਣਦੀ ਹੈ ਜੇ ਝੂਠੀ ਖਬਰ ਹੋਵੇ।
ਲਿਖਿਆ ਇਹਦੇ ਵਿੱਚ, ਅੰਮ੍ਰਿਤਪਾਲ ਨੇ Tinder ਐਪ ਪਰ 6 लड़कियों से 238 से अधिक बार की अश्लील chat.
ਹਾਂ, ਆਹ ਜਿਹੜੀ ਫੋਟੋ ਤੁਸੀਂ ਦੇਖ ਰਹੇ ਹੋ, ਜਿਹੜੀ ਇੱਥੇ ਖਬਰ ਦੇ ਵਿੱਚ ਲਾਈ ਗਈ ਆ, ਆਹ ਫੋਟੋ ਆ, ਠੀਕ ਹੈ ਜੀ। ਉਹਨਾਂ ਨੇ ਪੂਰੀ ਐਨ ਹਰ ਚੀਜ਼ ਨੂੰ ਵੈਰੀਫਾਈ ਕਰਕੇ ਲਾਈ ਹੈਗੀ ਆ। ਹੁਣ ਆ ਜਾਈਏ chat ਕੀ ਹੈਗੀ ਆ। ਮੈਂ ਹੁਣ ਤੱਕ ਸਾਰੇ ਚੈਨਲਾਂ ਤੇ ਕੋਸ਼ਿਸ਼ ਕੀਤੀ ਹੈ ਕਿ ਮੈਂ chat, ਕਿਉਂਕਿ ਬਹੁਤ ਗੰਦੇ ਲੈਵਲ ਤੇ chat ਆ। ਚਲੋ ਤੁਸੀਂ ਐਜ਼ ਅ ਮੇਲ ਪੱਤਰਕਾਰ ਆਪਾਂ ਦੋਨੋਂ ਬੈਠੇ ਆ ਇੱਥੇ, but we have make pair and keep exchanging pair ਮੁੰਡੇ ਕੁੜੀਆਂ ਦੇ, When I finish FUCKING you, my brother will join. 91।
ਇਹ ਕੌਣ ਲਿਖ ਰਿਹਾ?
ਅੰਮ੍ਰਿਤਪਾਲ ਸੰਧੂ। ਹਿੱਲ ਗਏ ਹੋ? ਮੈਂ ਕਹਿੰਦਾ ਜੀ, ਇੱਕ ਇੱਕ ਪੇਜ, ਇੱਕ ਇੱਕ ਮੈਸੇਜ ਪੜਨ ਵਾਲਾ ਇਹਦਾ, ਇਸ ਬੰਦੇ ਦਾ। ਇੱਥੇ no anyone can FUCK anyone like family orgy. ਪਿੰਡਾਂ ਵਾਲਿਆਂ ਨੂੰ ਤਾਂ ਸਮਝ ਨਹੀਂ ਆਣਾ ਤੇ ਮੈਂ ਉਸ ਭਾਸ਼ਾ 'ਚ ਸਮਝਾ ਵੀ ਨਹੀਂ ਸਕਦਾ ਫੈਮਿਲੀ ਔਰਗੀ ਕੀ ਹੁੰਦਾ। ਗੂਗਲ ਕਰ ਲਿਓ ਵੀਰੇ। ਆ ਤੁਹਾਡਾ ਜਥੇਦਾਰ ਫੈਮਿਲੀ ਔਰਗੀ ਕਰਨ ਨੂੰ ਫਿਰਦਾ, ਠੀਕ ਆ। ਆ chat ਅੱਗੇ, maybe his sister, Amritpal sister, maybe 5, we use to send Snapchat and I sent her male part video.
Private part the video.
ਜੀ। She replied, it is bigger than his brother. ਹਿੱਲ ਗਏ ਹੋ? 91 ਪੇਜ ਨੇ ਔਰ ਇੱਥੇ ਤਾਂ ਮਾਂ ਦੀ ਗੱਲ ਹੈਗੀ ਆ, ਭੈਣ ਦੀ।
ਨਹੀਂ, ਇਹ ਭੈਣ ਦੇ ਨਾਲ ਮਤਲਬ ਕੀ ਹੈ?
ਹਾਂਜੀ, ਬਿਲਕੁਲ ਬਿਲਕੁਲ। ਫੈਂਟਸੀ, ਭੈਣਾਂ ਦੇ ਨਾਲ ਕਰਨ ਦੀ ਫੈਂਟਸੀ, ਹੋਰ ਬੜਾ ਕੁਛ। ਇੱਥੇ ਇੱਕ chat ਹੋਰ ਹੈਗੀ ਆ, ਕਿੱਧਰ ਗਈ? ਇੱਥੇ ਹੋਊਗੀ ਸ਼ਾਇਦ, ਇੱਕ ਮਿੰਟ।
ਚੈਟਾਂ ਦਾ ਤੁਸੀਂ ਬਹੁਤ ਚੱਕੇ ਫਿਰਦੇ ਹੋ।
91 ਪੇਜ ਨੇ ਜੀ, ਮੈਂ ਤਾਂ ਲਿਆਏ ਕੁਛ ਹਾਂ। Imagine I am FUCKING you in ਕੁੱਤੇ ਵਾਲਾ ਤਰੀਕਾ। ਰਹਿਣ ਦੋ ਕਿਉਂ, ਇਨ ਫਰੰਟ ਆਫ ਫੈਮਿਲੀ, ਉਹਦੀ ਫੈਮਿਲੀ ਅੰਮ੍ਰਿਤਪਾਲ ਦੀ। ਇੱਥੇ wow you so tall, how many members are there in your family? ਠੀਕ ਆ, ਉਹ ਜਿਹੜੀ ਗੱਲਬਾਤ ਹੈਗੀ ਹੈ ਉਹਦੇ ਵਿੱਚ ਫਿਰ ਮਮ, ਡੈਡ, ਸਿਸਟਰ, ਬ੍ਰਦਰ, ਭਾਬੀ, they can watch us and join they if they want.
ਮਤਲਬ ਉਹ ਗਲਤ ਕੰਮ ਕਰਦਿਆਂ ਨੂੰ ਸਾਨੂੰ ਦੋਨਾਂ ਨੂੰ ਦੇਖ ਵੀ ਸਕਦੇ ਨੇ, ਜੇ ਦਿਲ ਕਰੇ ਤਾਂ।
ਜੀ, ਜੁਆਇਨ ਵੀ ਕਰ ਸਕਦੇ ਨੇ। ਕੌਣ ਕਰ ਰਿਹਾ? ਵਾਰਸ ਪੰਜਾਬ ਦਾ ਪ੍ਰਧਾਨ, ਜਿਹੜਾ ਦੀਪ ਸਿੱਧੂ ਦੀ ਗੱਦੀ ਤੇ ਬੈਠਾ। ਮੈਂ ਹਾਲੇ ਤੱਕ ਕਿਸੇ ਚੈਨਲ ਤੇ ਮੈਂ ਮੇਰਾ ਯਾਰ ਕੀ ਕੀ ਦੱਸਾਂ ਮੈਂ ਇਹਦੀ ਔਕਾਤ ਕੀ ਦੱਸਾਂ। How you like to join first? Anyone can if you say anyone like a family orgy.
ਪਿਓ ਦੇ ਰਿਸ਼ਤੇ ਦੀ, ਮਾਂ ਦੇ ਰਿਸ਼ਤੇ ਦੀ, ਭਾਬੀ ਦੇ ਰਿਸ਼ਤੇ ਦੀ, ਭੈਣ ਦੇ ਰਿਸ਼ਤੇ ਦੀ ਜੱਖਣਾ ਵੱਢਤੀ। ਔਰ ਇਹ ਵੈਰੀਫਾਈ ਹੋਈ ਆ, ਵੈਰੀਫਾਈ ਹੋਈ ਆ, Tinder ਤੋਂ ਵੈਰੀਫਾਈ ਕਰਾ ਕੇ ਕੋਰਟ ਦੇ ਵਿੱਚ ਲੱਗੀ ਆ। ਤੁਸੀਂ ਸਾਰੀਆਂ ਗੱਲਾਂ ਛੱਡ ਦਿਓ, ਇਹ ਇਸ ਤੋਂ ਅੱਗੇ ਹੋਰ ਬੜਾ ਕੁਝ ਆ ਸਕਦਾ।
ਮਤਲਬ ਮਾਪਿਓ ਨੂੰ ਵੀ ਨਹੀਂ ਛੱਡਿਆ, ਭੈਣ ਭਰਾ ਨੂੰ।
ਪੁੱਛੋ ਨਾ ਜੀ। ਮੈਂ ਇਹ ਪ੍ਰੈਸ, ਤੁਹਾਨੂੰ ਕੀ ਲੱਗਦਾ ਮੈਂ ਪ੍ਰੈਸ ਕਾਨਫਰੰਸ ਕਿਉਂ ਕੀਤੀ ਆ? ਵੀ ਤੁਸੀਂ ਦੱਸੋ ਯਾਰ, ਇਹਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਉਣਾ ਹੈ, ਇਹਨੂੰ ਉਸ ਪਵਿੱਤਰ ਫਸੀਲ ਤੇ ਖੜਾ ਕਰਨਾ ਹੈ, ਭਰਾਵਾਂ ਦੇ ਕਾਤਲ, ਹਰੀਨੋ ਦਾ ਕਾਤਲ, ਇਹਨੂੰ ਉਸ ਫਸੀਲ, ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜਾ ਕਰਨਾ ਹੈ। ਇਹਦੇ ਚੇਲੇ ਦੱਸਣ ਤਾਂ ਸਹੀ, ਇਹ ਇਸ ਘਟੀਆ ਇਨਸਾਨ ਨੂੰ। But we have to make pairs, keep exchanging. When I will finish fucking, you, his brother Amritpal the brother, will join all. I go to and I go to ਭਾਬੀ। ਇਹ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਨ ਨੂੰ ਫਿਰਦਾ।
ਇਹਦਾ ਅਕਸ਼ੇ ਕੁਮਾਰ ਵਾਲੀ ਇੱਕ ਫਿਲਮ ਸੀਗੀ ਜਿਹਦੇ 'ਚ ਬੌਬੀ ਦਿਓਲ ਵੀ ਸੀਗਾ, ਵਾਈਫ ਸਵੈਪਿੰਗ ਜਿਹਦੇ 'ਚ ਹੁੰਦੀ ਸੀ।
ਇੱਥੇ ਫੈਮਿਲੀ ਸਵੈਪਿੰਗ ਹੋਈ ਜਾਂਦੀ ਆ, ਇੱਥੇ ਫੈਮਿਲੀ ਸਵੈਪਿੰਗ ਹੋਈ ਜਾਂਦੀ ਆ।
ਇਹ ਉਹੀ ਗੱਲ ਹੋ ਰਹੀ ਹੈ।
ਕੀ ਕਵਾਂ ਮੈਂ, ਕਿਵੇਂ ਸਮਝਾਵਾਂ, ਕਿ ਕਿਹੜਾ ਕਿਹੜਾ ਘੋਟ ਕੇ ਪਿਆਵਾਂ? ਇਹ ਆ ਜਾਣੀ ਤੁਹਾਡੇ ਕੋਲ, ਸੋਸ਼ਲ ਮੀਡੀਆ ਤੇ ਭਟਕਦੀ ਹੋਈ ਪਹੁੰਚ ਜਾਣੀ ਹੈ, ਤੁਹਾਡੇ ਸਾਰੇ ਕੋਲ ਪਹੁੰਚੂਗੀ। ਪੜ੍ਹ ਕੇ ਦੱਸਿਓ, ਇਹ ਤੁਹਾਡਾ ਜਥੇਦਾਰ ਆ? ਇਹ ਵਾਰਸ ਆ ਪੰਜਾਬ ਦਾ? ਭਾਬੀ ਮਾਂ ਬਰਾਬਰ ਹੁੰਦੀ ਆ।
ਨਹੀਂ, ਜੋ ਕੁਝ ਇਸ chat ਦੇ ਵਿੱਚ ਲਿਖਿਆ ਗਿਆ ਹੈ, ਚਾਹੇ ਉਹ ਭਾਬੀ ਬਾਰੇ ਹੋਵੇ, ਭਰਾ ਬਾਰੇ ਹੋਵੇ, ਮਾਪਿਓ ਬਾਰੇ ਹੋਵੇ, ਸ਼ਾਇਦ ਤੁਹਾਨੂੰ ਯਾਦ ਹੋਣਾ ਹੈ, ਇੱਕ ਸਮੇਂ ਰੈਨਾ ਦਾ ਸ਼ੋਅ ਸੀ ਇੰਡੀਆਜ਼ ਗੌਟ ਲੈਟੈਂਟ, ਤੇ ਉਹਦੇ ਵਿੱਚ ਜਿਹੜਾ ਪੋਡਕਾਸਟਰ ਸੀ, ਇੱਕ ਯੂਟਿਊਬਰ ਰਣਵੀਰ ਅਲਾਹਾਬਾਦੀਆ, ਉਸਨੇ ਇੱਕ ਮਾਪਿਓ ਬਾਰੇ ਤੇ ਸੈਕਸ ਨੂੰ ਲੈ ਕੇ ਇੱਕ ਭੱਦੀ ਸ਼ਬਦਾਵਲੀ ਵਰਤੀ ਸੀ, ਜਿਸ ਤੋਂ ਬਾਅਦ ਬਹੁਤ ਜ਼ਿਆਦਾ ਟਰੋਲ ਹੋਇਆ ਤੇ ਉਹ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚਿਆ, ਵੀਡੀਓ ਹਟਾਈਆਂ ਵੀ ਗਈਆਂ ਤੇ ਉਸਨੇ ਮਾਫੀ ਵੀ ਮੰਗੀ ਰਣਵੀਰ ਅਲਾਹਾਬਾਦੀਆ ਨੇ। ਇਹ ਜਿਹੜੀ chat ਹੈ, ਇਹ ਰਣਵੀਰ ਅਲਾਹਾਬਾਦੀਆ ਦੇ ਦਿੱਤੇ ਬਿਆਨ ਤੋਂ ਵੀ ਕਿਤੇ ਗਾਹਾਂ ਦੀ ਹੈ। ਲੇਕਿਨ ਭਗਤ ਸਿੰਘ ਜੀ, ਤੁਸੀਂ ਕੁਝ ਕਹਿਣ ਲੱਗੇ ਹੋ?
ਨਹੀਂ।
ਤੁਹਾਨੂੰ ਕੋਈ ਧਮਕੀ ਵਾਲਾ ਫੋਨ, ਕਿਉਂਕਿ ਜਦੋਂ ਤੁਸੀਂ ਪ੍ਰੈਸ ਕਾਨਫਰੰਸ ਕਰਨ ਲੱਗੇ ਹੋ, ਸਾਨੂੰ ਵੀ ਪਤਾ ਹੈ, ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਵੀ ਅੱਜ ਬਹੁਤ ਜ਼ਿਆਦਾ ਪੁਲਿਸ ਫੋਰਸ ਲੱਗੀ ਹੋਈ ਸੀ। ਤੁਹਾਨੂੰ ਇਹਦੇ ਸਪੋਰਟਰਸ ਵੱਲੋਂ, ਕਿਸੇ ਵੱਲੋਂ ਕੋਈ ਇਹ ਨਹੀਂ ਆਈ ਵੀ ਤੂੰ ਕੀ ਕਰਨ ਲੱਗਿਆ, ਤੂੰ ਨਾ ਕਰ ਪ੍ਰੈਸ ਕਾਨਫਰੰਸ, ਕਿਉਂਕਿ ਤੁਹਾਡਾ ਮੈਸੇਜ ਪਹਿਲਾਂ ਸਰਕੂਲੇਟ ਹੋ ਚੁੱਕਿਆ ਸੀ ਪ੍ਰੈਸ ਕਾਨਫਰੰਸ ਬਾਰੇ?
ਕੱਲ ਜਦੋਂ ਸ਼ਾਮ ਤੱਕ ਇਹ ਮੀਡੀਆ ਦੇ ਵਿੱਚ 4-5 ਸਕਰੀਨਸ਼ਾਟ ਜਾਂਦੇ ਨੇ, ਉਸ ਤੋਂ ਬਾਅਦ ਮੈਂ ਸਵੇਰੇ ਇੱਕ ਪ੍ਰੈਸ ਨੋਟ, ਪ੍ਰੈਸ ਇਨਵਾਈਟ ਜਾਰੀ ਕਰਦਾ ਕਿ ਅੱਜ ਆਪਾਂ ਇਹਦੇ ਉੱਤੇ ਪ੍ਰੈਸ ਕਰਾਂਗੇ। ਪ੍ਰੈਸ ਨੋਟ ਮੇਰੇ ਜਾਰੀ ਕਰਦੇ ਸਾਰ 15-20 ਮਿੰਟ ਬਾਅਦ ਮੈਨੂੰ ਫੋਨ ਕਾਲਸ ਆਉਣੇ ਸ਼ੁਰੂ ਹੋ ਜਾਂਦੇ ਆ। ਮੈਨੂੰ ਇਹ ਕਿਹਾ ਜਾਂਦਾ, ਯਾਰ ਤੂੰ ਛੱਡ ਪਰੇ, ਪ੍ਰੈਸ ਕਾਨਫਰੰਸ ਕਿਉਂ ਕਰਨੀ ਆ? ਤੈਨੂੰ ਆਪਾਂ ਜਿਹੜੀ ਤੇਰਾ ਪ੍ਰੈਸ ਕਾਨਫਰੰਸ ਹੋਈ ਆ, ਤੂੰ ਕਹਿ ਦੇ ਬਿਮਾਰ ਹੈਗਾ ਤੇ ਤੇਰਾ ਜਿਹੜਾ ਖਰਚਾ ਹੈਗਾ ਤੈਨੂੰ 5-7 ਹਜ਼ਾਰ, 10,000 ਜਿਹੜਾ ਉਹ ਭੇਜ ਦਿੰਦੇ ਆ। ਮੈਂ ਕਿਹਾ ਬਈ ਪ੍ਰੈਸ ਕਾਨਫਰੰਸ ਨਹੀਂ ਹਟਦੀ। ਫਿਰ ਉਸ ਤੋਂ ਬਾਅਦ ਰੇਟ ਵੱਧ ਗਏ, ਲੱਖਾਂ 'ਚ ਆ ਗਏ। ਫਿਰ ਇੱਕ ਹੋਰ ਫੋਨ ਆ ਗਿਆ, ਉਹ ਯਾਰ ਤੂੰ ਛੱਡ, ਤੂੰ ਦੱਸ ਲੈਣਾ ਕੀ ਆ? ਮੈਂ ਜਦੋਂ ਉੱਥੇ ਵੀ ਨਹੀਂ ਟਿਕਿਆ, ਮੈਂ ਕਿਹਾ ਯਾਰ ਗੱਲ ਇੱਦਾਂ ਆ, ਪ੍ਰੈਸ ਕਾਨਫਰੰਸ ਤਾਂ ਹੋਊਗੀ ਚਾਹੇ ਜੋ ਮਰਜ਼ੀ ਹੋ ਜਾਏ। ਫਿਰ ਫੋਨ ਕਾਲ ਇਹ ਆ ਗਿਆ ਵੀ ਇਹ ਨਾ ਹੋਵੇ ਵੀ ਉੱਥੇ ਬੈਠੇ ਕਿਤੇ ਤੇਰਾ ਕੋਈ ਨੁਕਸਾਨ ਕਰ ਜੇ।
ਤੈਨੂੰ ਕੋਈ ਗੋਲੀ ਮਾਰ ਜੇ, ਠੀਕ ਹੈ। ਅੱਛਾ, ਉਸ ਤੋਂ ਬਾਅਦ ਮੈਂ ਜਦੋਂ ਪ੍ਰੈਸ ਕਾਨਫਰੰਸ ਕਰਨ ਇੱਥੇ ਪਹੁੰਚਦਾ, ਮੈਂ ਤਾਂ ਰੱਬ ਰੱਬ ਕਰਦਾ ਪਹੁੰਚ ਗਿਆ ਸੀ। ਮੈਂ ਦੇਖਿਆ ਇੱਥੇ ਤਾਂ ਛਾਉਣੀ ਬਣੀ ਪਈ ਸੀ, ਮਤਲਬ ਪੁਲਿਸ ਕੋਲ ਕੋਈ ਇਨਪੁਟ ਸੀਗੇ, ਛਾਉਣੀ ਬਣੀ ਪਈ ਸੀ, ਘੱਟੋ ਘੱਟ 100-150 ਮੁਲਾਜ਼ਮ ਸੀਗਾ ਇੱਥੇ। ਔਰ ਮੈਨੂੰ ਜਿਹੜੀਆਂ ਇੰਟਰਨੈਸ਼ਨਲ ਨੰਬਰਸ ਤੋਂ ਕਾਲ ਆ ਰਹੀਆਂ ਸੀਗੀਆਂ, ਅਨਨੋਨ ਨੰਬਰਸ ਤੋਂ, ਉਹ ਇਹੀ ਕਹਿ ਰਹੇ ਸੀ ਵੀ ਅੱਜ ਇਹ ਪ੍ਰੈਸ ਕਾਨਫਰੰਸ ਨਹੀਂ ਹੋਣੀ ਚਾਹੀਦੀ। ਜੇ ਇਹ ਝੂਠ ਆ, ਜੇ ਇਹ AI ਦੀ ਬਣੀ ਹੋਈ ਆ, ਇੰਟਰਨੈਸ਼ਨਲ ਗੈਂਗਸਟਰਸ ਤੇ ਹੋਰ ਸਾਰਿਆਂ ਨੂੰ ਇਹਦੀ ਇੰਨੀ ਪਰਵਾਹ ਕਿਉਂ ਸੀ ਕਿ ਅੱਜ ਦੁਆਬੀ ਪ੍ਰੈਸ ਕਾਨਫਰੰਸ ਨਾ ਕਰ ਦੇਵੇ?
ਪਰ ਤੁਹਾਡੀ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਦੈਨਿਕ ਭਾਸਕਰ ਦੀ ਵਿੱਚ ਤਾਂ ਖਬਰ ਲੱਗੀ ਪਈ ਹੈ।
ਦੈਨਿਕ ਭਾਸਕਰ ਨੇ ਤਾਂ ਸਿਰਫ ਖਬਰ ਲਾਈ ਸੀ ਨਾ, ਮੈਂ ਤਾਂ ਸਕਰੀਨਸ਼ਾਟਸ ਲੈ ਆਇਆ, ਮੈਂ ਤਾਂ ਆਈਡੀਜ਼ ਲੈ ਆਇਆ, ਮੈਂ ਤਾਂ ਸਾਰਾ ਕੁਝ ਹੀ ਕੱਢ ਕੇ ਲਿਆਤਾ। 91 ਸਕਰੀਨਸ਼ਾਟਸ ਅੱਜ ਮੀਡੀਆ ਨੂੰ ਦੇਤੇ ਆ, ਜਿਹੜੇ ਸੋਸ਼ਲ ਮੀਡੀਆ ਦਾ ਅਵੇਲੇਬਲ ਨੇ ਇਸ ਟਾਈਮ।
ਪਰ ਤੁਸੀਂ ਦੇਖਿਆ ਹੋਣਾ ਇਸ ਦੇ ਜਿਹੜੇ ਸਮਰਥਕ ਨੇ, ਉਹ ਮੈਂਬਰ ਪਾਰਲੀਮੈਂਟ ਜਦੋਂ ਲੋਕ ਸਭਾ ਇਲੈਕਸ਼ਨ ਵੀ ਹੋਏ ਹੈ, ਉਦੋਂ ਵੀ ਅੰਮ੍ਰਿਤਪਾਲ ਦੀ ਤਸਵੀਰ ਨੂੰ ਇੱਕ ਤਰੀਕੇ ਨਾਲ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਨਾਲ ਰਿਜ਼ੈਂਬਲ ਕਰਦੇ ਸੀ ਤੇ ਬਈ ਇਹ ਉਹਨਾਂ ਦਾ ਰੂਪ ਹੈ ਜਾਂ ਉਹਨਾਂ ਵਰਗਾ ਹੈ ਜਾਂ ਦਿੱਖ ਉਹਨਾਂ ਵਰਗੀ ਹੈ, ਉਹਨਾਂ ਵਰਗਾ ਚੱਲਣ ਦੀ ਕੋਸ਼ਿਸ਼ ਕਰਦਾ ਹੈ, ਪਹਿਰਾਵੇ ਦੀ ਕੋਸ਼ਿਸ਼ ਕਰਦਾ ਹੈ, ਕੀ ਹੈ?
ਸੰਤ ਬਾਬਾ ਜਰਨੈਲ ਸਿੰਘ ਜੀ ਦਾ ਨਕਲ ਕੀਤੀ ਇਹਨੇ, ਮੈਂ ਕਹਿ ਰਿਹਾ, ਪਰ ਅਸਲ 'ਚ ਇਹ ਅਸ਼ਲੀਲ ਪਾਲ ਹੈਗਾ। ਤੁਸੀਂ ਇਮੈਜਿਨ ਹੀ ਨਹੀਂ ਕਰ ਸਕਦੇ ਯਾਰ, ਸੰਤ ਬਾਬਾ ਜਰਨੈਲ ਸਿੰਘ ਜੀ ਦੀ ਜੁੱਤੀ ਦੀ ਧੂੜ ਦੇ ਬਰਾਬਰ ਨਹੀਂ ਹੈਗਾ ਇਹ ਜੋ ਇਹਨੇ ਕੀਤਾ। ਸੰਤ ਬਾਬਾ ਜਰਨੈਲ ਸਿੰਘ ਜੀ ਦੇ ਕੋਲ ਇੱਕ ਹਿੰਦੂ ਪਿਤਾ ਆਉਂਦਾ ਹੈ ਕਿ ਉਹਦੀ ਬੇਟੀ ਨੂੰ ਕਿਡਨੈਪ ਕਰਕੇ ਲੈ ਗਿਆ ਕੋਈ। ਸੰਤ ਬਾਬਾ ਜਰਨੈਲ ਸਿੰਘ ਜੀ ਮੇਰੇ ਖਿਆਲ ਨਾਲ ਭਾਈ ਅਮਰੀਕ ਸਿੰਘ ਜੀ ਦੀ ਡਿਊਟੀ ਲਾਉਂਦੇ ਆ ਵੀ 5 ਵਜੇ ਤੋਂ ਪਹਿਲਾਂ ਕੁੜੀ ਘਰ ਆਉਣੀ ਚਾਹੀਦੀ ਆ। ਉਹ ਉਸ ਸ਼ਖਸੀਅਤ ਦਾ ਇਹ ਰੂਪ ਧਾਰਦਾ ਹੈ। ਅੱਜ ਫਰਜ਼ ਕਰੋ ਸੰਤ ਬਾਬਾ ਜਰਨੈਲ ਸਿੰਘ ਜੀ ਇਸ ਟਾਈਮ ਅਵੇਲੇਬਲ ਹੋਣ ਤੇ ਮੈਂ ਸੰਤ ਬਾਬਾ ਜਰਨੈਲ ਸਿੰਘ ਜੀ ਕੋਲ ਲਿਜਾ ਕੇ ਇਹ ਦਿਖਾਵਾਂ ਸਾਰੇ, ਉਹੀ ਜੁੱਤੀ ਸੰਤ ਬਾਬਾ ਜਰਨੈਲ ਸਿੰਘ ਜੀ ਮਾਰ ਮਾਰ ਇਹਨੂੰ ਗੰਜਾ ਨਹੀਂ ਕਰ ਦੇਣਗੇ? ਇਹਦੇ ਸਮਰਥਕਾਂ ਦੀ ਕਿਹੜੀ ਐਸੀ ਅਕਲ ਖਰਾਬ ਹੋਈ ਆ? ਇਸ ਲੈਵਲ ਦਾ ਘਟੀਆ ਇਨਸਾਨ ਮੈਂ ਇਮੇਜਿਨ ਹੀ ਨਹੀਂ ਕਰ ਸਕਦਾ। ਅਕਾਲ ਤਖਤ ਸਾਹਿਬ ਦੀ ਫਸੀਲ ਕੀ, ਮਾਂ ਅਕਾਲ ਤਖਤ ਸਾਹਿਬ ਦੇ ਜੋੜਿਆਂ ਵਾਲਾ ਜਿਹੜਾ ਉਹ ਘਰ ਆ ਨਾ, ਮੈਂ ਉੱਥੇ ਵੀ ਨਹੀਂ ਇਹਨੂੰ ਇਮੇਜਿਨ ਕਰਦਾ। ਐਡਾ ਪੂਰੇ ਫੈਮਿਲੀ ਦਾ ਤਾਣਾ ਬਾਣਾ। ਇਹ ਇੱਥੇ ਆ ਪੜ੍ਹਿਓ ਮਾੜਾ ਜਿਹਾ, ਮਾਈ ਚਾਚੀ, I used her and my dad also.
ਇਹ ਕੀ ਇਹ ਜਿਹਦੇ ਨਾਲ chat ਹੋ ਰਹੀ ਹੈ ਕੁੜੀ ਨਾਲ, ਉਹ ਲਿਖਦੀ ਹੈ "Who has the most used in your family?" ਅੱਗੇ ਕੀ ਲਿਖਦਾ ਹੈ?
ਮਾਈ ਚਾਚੀ, how do you know that I used her and my dad also? ਚਾਚੀ ਦੇ ਨਾਲ ਖੇਹ ਖਾਧੀ ਕਹਿੰਦਾ ਆ ਇਹਨੇ ਤੇ ਇਹਦੇ ਪਿਓ ਨੇ। ਕੀ ਕੀ ਦੱਸਾਂ ਤੇ ਕੀ ਕੀ ਦੱਸਾਂ। ਅੱਛਾ ਚਲੋ ਮੰਨ ਲਓ ਅੱਜ ਤੁਸੀਂ ਨਾ ਮੰਨੋ, ਅੱਜ ਅੰਮ੍ਰਿਤਪਾਲ ਦੀਆਂ ਭੇਡਾਂ ਨਾ ਮੰਨਣ ਇਸ ਗੱਲ ਨੂੰ, ਚਲੋ ਨਾ ਮੰਨੋ, ਕੱਲ ਨੂੰ ਤੁਸੀਂ ਅਕਾਲ ਤਖਤ ਸਾਹਿਬ ਦਾ ਇਹਨੂੰ ਜਥੇਦਾਰ ਬਣਾ ਦਿਓ, ਕੱਲ ਨੂੰ ਇਹਦੀ ਕੋਈ ਨੰਗੇ ਦੀ ਵੀਡੀਓ ਆ ਗਈ, ਫਿਰ ਇਹ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜਿਆ ਹੋਵੇ ਤੇ ਇਹਦੀ ਗੰਦ ਪਾਉਂਦੇ ਦੀ, ਖੇਹ ਖਾਂਦੇ ਦੀ ਕੋਈ ਵੀਡੀਓ ਆ ਜਾਵੇ ਕਿਸੇ ਕੁੜੀ ਨਾਲ, ਕਿਸੇ ਮੁੰਡੇ ਨਾਲ, ਫਿਰ ਕੀ ਕਰਾਂਗੇ? ਸੀਐਮ ਬਣਿਆ ਹੋਵੇ, ਸਟੇਟ ਦਾ ਸੀਐਮ ਹੋਵੇ, ਕਿਤੇ ਗੰਦ ਖਾਂਦੇ, ਗੰਦ ਪਾਉਂਦੇ ਦੀ, ਖੇਹ ਖਾਂਦੇ ਦੀ ਵੀਡੀਓ ਆ ਜਾਵੇ, ਫਿਰ ਕੀ ਕਰਾਂਗੇ?
ਉਹ ਕਹਿ ਦੇਣਗੇ ਜੀ ਇਹ ਪੁਰਾਣੀ ਹੈ।
ਖੇ ਤਾਂ ਖੇ ਹੀ ਹੈ ਨਾ, ਸੁੱਚਾ ਸਿੰਘ ਲੰਗਾਹ ਦੀ ਵੀਡੀਓ ਖੇ ਤਾਂ ਖੇ ਹੀ ਹੈ ਨਾ। ਇਸ ਘਟੀਆ ਕਿਰਦਾਰ ਦੇ ਗੱਲ ਇਹ ਆ, ਪੁਆਇੰਟ ਇਹ ਆ, ਇਸ ਘਟੀਆ ਕਿਰਦਾਰ ਦਾ ਬੰਦਾ ਜਿਹਦਾ ਨਿੱਤ ਨਵਾਂ ਇੱਕ ਸਬੂਤ ਆ ਰਿਹਾ ਹੈ, ਨਿੱਤ ਨਵੀਂ ਇੱਕ ਆਡੀਓ ਆ ਰਹੀ ਹੈ, ਨਿੱਤ ਨਵਾਂ ਇੱਕ ਗੰਦ ਆ ਰਿਹਾ ਹੈ, ਸਾਡੀ ਕੀ ਮਜਬੂਰੀ ਪਈ ਹੈ ਕਿ ਇਹਨੂੰ ਅਸੀਂ ਕੌਮ ਇਹਦੇ ਹੱਥ ਫੜਾਣੀ ਆ? ਇਹਦਾ ਕੋਈ ਇਖਲਾਕ ਨਹੀਂ, ਇਹਦਾ ਕੋਈ ਕਿਰਦਾਰ ਨਹੀਂ। ਆਪਣੀ ਚਾਚੀ ਬਾਰੇ ਗੰਦ ਬਕੀ ਜਾਂਦਾ, ਆਪਣੀ ਕਜ਼ਨ ਭੈਣ ਦੇ ਬਾਰੇ ਗੰਦ ਬਕੀ ਜਾਂਦਾ। ਮੈਨੂੰ ਇੱਥੇ ਜੇ chat ਮਿਲ ਗਈ, ਇਹ ਆਪਣੀ ਕਜ਼ਨ ਸਿਸਟਰ ਦੇ ਸਪੈਂਕ ਲਓ, "I spank my cousin sister and my mom catch me." ਹਾਂ ਹਾਂ lol, but why did you spank your cousin? ASS. I like her ASS. ਹੁਣ ਵਿਚਾਰੇ ਜਿਹੜੇ ਭੋਲੇ ਆ ਪਿੰਡਾਂ ਵਾਲੇ, ਉਹਨਾਂ ਨੂੰ ਸਮਝ ਨਹੀਂ ਆਣਾ, ਮੈਂ ਕਿਵੇਂ ਸਮਝਾਵਾਂ ਵੀ ਇਸ ਘਟੀਆ ਲੈਵਲ ਦੇ। She has perfect one Ki ASS. What was your mom's reaction? She was quiet. And your cousin? ਉਹ ਕਹਿੰਦੀ ਹੈ, and your cousin, she is definitely like it. ਆ ਤਾਂ chat ਆ, ਜੇ ਕੱਲ ਨੂੰ ਕਜ਼ਨ ਦੇ ਨਾਲ ਗੰਦ ਪਾਉਂਦੇ ਹੋਏ ਦੀ ਕੋਈ ਵੀਡੀਓ ਆ ਗਈ, ਫਿਰ ਕੀ ਕਰਾਂਗੇ?
ਆ ਸਕਦੀ?
Who knows? ਮੈਂ ਪਹਿਲਾਂ ਵੀ ਕਹਿੰਦਾ ਰਿਹਾ, ਸਾਨੂੰ ਨਾ ਛੇੜੋ, ਮਾਫੀ ਮੰਗ ਲਓ, ਹਰੀ ਨੌ ਦੇ ਕਤਲ ਦੀ ਮਾਫੀ ਮੰਗ ਲਓ।
ਨਹੀਂ, ਜੇ ਹੁਣ ਮਾਫੀ ਮੰਗਦਾ ਹੈ, ਜੇ ਜਿਵੇਂ ਤੁਸੀਂ ਕਿਹਾ Tinder ਨੇ ਵੀ ਵੈਰੀਫਾਈ ਕੀਤੀਆਂ ਨੇ, ਜੇ ਹੁਣ ਮਾਫੀ ਮੰਗਦਾ, ਤੁਸੀਂ ਮਾਫੀ ਕਬੂਲ ਕਰੋਗੇ?
ਗੰਦ ਤਾਂ ਇਹ ਹੈ, ਕਲੀਅਰ ਹੈ ਨਾ, ਸਾਬਤ ਹੋ ਗਿਆ ਕਿ ਗੰਦ ਹੈ। ਹੁਣ ਕਿਸ ਲੈਵਲ ਦਾ ਇਹ ਗੰਦ ਹੈ, ਉਹ ਆਉਣ ਵਾਲੇ ਟਾਈਮ 'ਚ ਹੋ ਸਕਦਾ ਹਰੀ ਨੌ ਤੋਂ ਬਾਅਦ ਇਹ ਮੇਰਾ ਕਤਲ ਕਰ ਦੇਣ, ਪਰ ਇਹ ਨਹੀਂ ਰੁਕਣਾ। ਇਹਨਾਂ ਨੂੰ ਇਹ ਭੁਲੇਖਾ ਸੀ ਕਿ ਹਰੀ ਨੌ ਦਾ ਕਤਲ ਕਰ ਦਾਂਗੇ
ਨਹੀਂ ਰੁਕਣਾ ਕੀ ਨਹੀਂ ਹੈਗਾ? ਗੰਦ ਨਹੀਂ ਰੁਕਣਾ ਜਾਂ ਭਗਤ ਸਿੰਘ ਦੁਆਬੀ ਨਹੀਂ ਰੁਕਣਾ?
ਇਹਦਾ ਐਕਸਪੋਜ਼ਡ ਹੋਣਾ ਨਹੀਂ ਰੁਕਣਾ। ਭਗਤ ਸਿੰਘ ਦੁਆਬੀ ਸ਼ਾਇਦ ਹੋ ਸਕਦਾ ਮਾਰ ਦੇਣ, ਪਰ ਇਹਦੇ ਗੰਦ ਦਾ ਸੰਗਤ ਦੇ ਸਾਹਮਣੇ ਆਉਣਾ ਰੁਕਣਾ ਨਹੀਂ। ਜੇ ਇਹ ਸੋਚਦਾ ਘਟੀਆ ਲੈਵਲ ਦਾ ਬੰਦਾ ਕਿ ਲੋਕਾਂ ਨੂੰ ਬੇਵਕੂਫ ਬਣਾ ਕੇ, ਸੰਗਤ ਨੂੰ ਬੇਵਕੂਫ ਬਣਾ ਕੇ ਕੌਮ ਨੂੰ ਲੀਡ ਕਰੂਗਾ ਤੇ ਕੌਮ ਦੀ ਉਸ ਸਿਰਮੌਰ ਗੱਦੀ ਤੇ ਬੈਠੂਗਾ, ਤੇ ਇਹ ਨਹੀਂ ਹੋਣਾ, ਇਹ ਨਹੀਂ ਹੋਣਾ ਹੈਗਾ। ਇਹਨੂੰ ਉੱਥੇ ਨਹੀਂ ਬੈਠਣ ਦਿੰਦੇ ਅਸੀਂ, ਠੀਕ ਹੈ ਜੀ। ਭਗਤ ਸਿੰਘ ਦੁਆਬੀ ਵੀ
ਪਰ ਕਈ ਜਣੇ ਇਹਦੇ ਸਮਰਥਕ ਵੀ ਕਹਿੰਦੇ ਆ ਇਹਦਾ ਮੁੰਡਿਆਂ ਦੇ ਨਸ਼ੇ ਵੀ ਛੁਡਾਉਂਦਾ ਰਿਹਾ।
ਆਪਣੇ ਭਰਾ ਦਾ ਛਡਾ ਲਿਆ, ਭਰਾ ਦਾ ਛਡਾ ਲਿਆ, ਭਰਾ 4 ਗ੍ਰਾਮ ਉਹਦੇ ਨਾਲ ਫੜਿਆ ਗਿਆ, ਆਈਸ ਦੇ ਨਾਲ ਫੜਿਆ ਗਿਆ, ਠੀਕ ਆ। ਚਲੋ ਭਰਾ ਦੇ ਨਸ਼ੇ ਦੀ ਵੀ ਗੱਲ ਕਰ ਦਿੰਦੇ ਆ। ਮੈਂ ਵੈਸੇ ਇਹ ਗੱਲ ਖੋਲ੍ਹਣੀ ਨਹੀਂ ਸੀ, ਹੋ ਸਕਦਾ ਅਗਲੀ ਪ੍ਰੈਸ ਕਾਨਫਰੰਸ ਦੇ ਵਿੱਚ ਇਹਨਾਂ ਦੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਕੀ ਹੁੰਦਾ ਰਿਹਾ, ਵੀਡੀਓ ਸਬੂਤ ਜਨਤਕ ਕਰ ਦਾਂਗਾ। ਕਿਹੜੇ ਕਿਹੜੇ ਮੁੰਡੇ ਜਿਹੜੇ ਨਸ਼ਾ ਛੁਡਾਉਣ ਆਏ, ਉਹਨਾਂ ਦੇ ਡਾਂਗਾਂ ਕਿੱਥੇ ਕਿੱਥੇ ਪਾਈਆਂ ਤੇ 13 13 ਟਾਂਕੇ ਕਿੱਥੇ ਲੱਗੇ, ਕਿਹੜੀ ਐਂਬੂਲੈਂਸ ਚੱਕ ਕੇ ਲੈ ਕੇ ਗਈ, ਕਿਹੜੇ ਹਸਪੀਟਲ 'ਚ ਭਰਤੀ ਕਰਾਏ। ਅਗਲੀ ਜੇ ਨਹੀਂ ਮੰਨਦੇ ਤੇ ਅੱਗੇ ਉਹ ਲਓ, ਫਿਰ ਉਹ ਵੀ ਕਰ ਦਾਂਗਾ ਜਨਤਕ।
ਠੀਕ ਹੈ ਜੀ। ਮੇਰੀ ਬੇਨਤੀ ਸਿਰਫ ਇੰਨੀ ਕੁ ਆ, ਇੱਕ ਇਹ ਹਰੀਨੌ ਦੇ ਕਤਲ ਦੀ ਮਾਫੀ ਮੰਗ ਲੈਣ, ਉਹਦੇ ਪਰਿਵਾਰ ਤੋਂ ਜਾ ਕੇ ਮਾਫੀ ਮੰਗਣ ਇੱਕ, ਠੀਕ ਆ। ਇਹ ਦੂਜੀ ਗੱਲ ਇਹ ਆ, ਇਹਨਾਂ ਨੇ ਕੌਮ ਨੂੰ ਜਿਹੜਾ ਬੇਵਕੂਫ ਬਣਾਇਆ, ਉਹਦੀ ਮਾਫੀ ਕੌਮ ਤੋਂ ਮੰਗ ਲੈਣ, ਠੀਕ ਆ। ਜਿਹੜੀਆਂ ਇਹਨਾਂ ਦੀਆਂ ਗਲਤੀਆਂ ਨੇ, ਜੋ ਇਹਨਾਂ ਦਾ ਗੰਦ ਹੈ, ਉਹਨੂੰ ਐਕਸੈਪਟ ਕਰ ਲੈਣ ਵੀ ਇਹਨਾਂ ਤੋਂ ਹੋਈ ਗਲਤੀ, ਇਹਨਾਂ ਨੇ ਕੌਮ ਨੂੰ ਬੇਵਕੂਫ ਬਣਾਇਆ। ਜੇ ਨਹੀਂ ਤਾਂ ਅਸੀਂ ਨਹੀਂ ਰੁਕਦੇ। ਸੱਚ ਨੰਗਾ ਤੇ ਬੇਸ਼ਰਮ ਹੁੰਦਾ। ਅੱਜ ਖੈਰ ਮੇਰੀ ਜ਼ੁਬਾਨ ਇਹ ਗੰਦ ਨੂੰ ਬੋਲਣ ਵੇਲੇ ਮੇਰੀ ਜ਼ੁਬਾਨ ਵੀ ਕਿਤੇ ਨਾ ਕਿਤੇ, ਦੇਖੋ ਮੈਂ ਬੜਾ ਬੇਬਾਕ ਰਿਹਾ ਪਿਛਲੇ ਦਿਨਾਂ ਦੇ ਵਿੱਚ, ਹਰ ਚੈਨਲ ਤੇ ਹਰ ਗੱਲ ਕਰਨ ਨੂੰ ਮੈਂ ਬਹੁਤ ਬੇਬਾਕੀ ਨਾਲ ਗੱਲ ਕੀਤੀ ਆ, ਪਰ ਤੁਸੀਂ ਸੋਚੋ ਕਿ ਇਹ chat ਮੇਰੇ ਬੋਲਣ 'ਚ ਨਹੀਂ ਆ ਰਹੀ। ਇਸ ਲੈਵਲ ਦੇ ਬੰਦੇ ਨੂੰ ਪੰਜਾਬ ਦਾ ਸੀਐਮ ਬਣਾਉਣਾ, ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਉਣਾ, ਜੁੱਤੀਆਂ 'ਚ ਨਹੀਂ ਖੜਨ ਦਿੰਦੇ ਅਸੀਂ ਇਹਨੂੰ। ਸੰਤ ਬਾਬਾ ਜਰਨੈਲ ਸਿੰਘ ਜੀ ਦੀ ਜੁੱਤੀ ਵਰਗਾ ਨਹੀਂ ਹੈ ਇਹ। ਅੱਜ ਕਿਤੇ ਮੈਂ ਕਹਿੰਦਾ ਉਹ ਮਰਦ ਦਲੇਰ ਹੁੰਦਾ ਤੇ ਸਾਨੂੰ ਇਹ ਲੜਾਈ ਲੜਨ ਦੀ ਲੋੜ ਹੀ ਨਹੀਂ ਹੁੰਦੀ। ਅਸੀਂ ਸੰਤ ਬਾਬਾ ਜਰਨੈਲ ਸਿੰਘ ਜੀ ਕੋਲ ਜਾ ਕੇ ਇਹਦੀਆਂ ਕਰਤੂਤਾਂ ਰੱਖਦੇ ਤੇ ਉਹ ਫੇਰਦੇ ਇਹਦੇ ਜੁੱਤੀਆਂ। ਤੇ ਮੈਂ ਅਰਦਾਸ ਕਰੂੰਗਾ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਜੇ ਕਿਤੇ ਸੁਣਦੇ ਹੋਣ ਤੇ ਬਚਾ ਲੈਣ, ਇਹਨਾਂ ਤੋਂ ਬਚਾ ਲੈਣ ਕੌਮ ਨੂੰ। ਮੇਰੇ ਕੋਲ ਇਸ ਤੋਂ ਵੱਧ ਲਫ਼ਜ਼ ਨਹੀਂ ਹੈਗੇ ਜੀ।
ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਭਗਤ ਸਿੰਘ ਦੁਆਬੀ, ਜਿਨ੍ਹਾਂ ਨੇ ਉਹ chat ਵੀ ਪ੍ਰੈਸ ਕਾਨਫਰੰਸ ਦੇ ਰਾਹੀਂ ਜਨਤਾ ਦੇ ਸਾਹਮਣੇ ਰੱਖੀ, ਪਰ ਹੁਣ ਵੱਡਾ ਸਵਾਲ ਇਹ ਹੈ ਕਿ ਜਿਵੇਂ ਅਖਬਾਰ ਦੇ ਵਿੱਚ ਵੀ ਦੱਸਿਆ ਗਿਆ, ਦੈਨਿਕ ਭਾਸਕਰ ਦੇ ਵਿੱਚ, ਕਿ ਕੋਰਟ ਦੇ ਵਿੱਚ ਵੀ ਬਤੌਰ ਸਬੂਤ ਇਸ chat ਨੂੰ ਲਾਇਆ ਗਿਆ ਹੈ, ਪਰ ਜਿਵੇਂ Amritpal Singh ਦੇ ਸਮਰਥਕ ਵੀ ਕਹਿੰਦੇ ਨੇ ਕਿ Amritpal Singh ਨੇ ਨੌਜਵਾਨਾਂ ਨੂੰ ਨਸ਼ੇ ਤੋਂ ਹਟਾਇਆ ਹੈ, ਨਸ਼ੇ ਤੋਂ ਕਿਸੇ ਨੂੰ ਹਟਾਇਆ ਹੈ ਜਾਂ ਨਹੀਂ ਇਸ ਦਾ ਤਾਂ ਨਹੀਂ ਪਤਾ, ਪਰ ਹਾਂ ਅੱਜ ਦੀ ਇਹ ਖਬਰ ਦੇਖਣ ਤੋਂ ਬਾਅਦ ਕਈ ਨੌਜਵਾਨ Tinder ਵਾਲੇ ਪਾਸੇ ਨੂੰ ਜ਼ਰੂਰ ਹੋਣਗੇ। ਪਰ ਬੇਨਤੀ ਇੱਕ ਹੈ ਕਿ ਜ਼ਿੰਦਗੀ ਤੁਹਾਡੀ ਹੈ, ਖਰਾਬ ਕਰਨੀ ਹੈ ਜਾਂ ਨਹੀਂ, ਇਹ ਫੈਸਲਾ ਵੀ ਤੁਹਾਡਾ ਹੈ।